ਸਤਿ ਸ਼੍ਰੀ ਅਕਾਲ ਜੀ, ਮੈਂ ਕੁਲਵੰਤ ਸਿੰਘ ਗਗਨਪੁਰੀ ਤੇ ਤੁਸੀਂ ਵੇਖ ਰਹੇ ਹੋ ਚੈਨਲ punjabdarshan। ਦੋਸਤੋ, ਅਸੀਂ ਪਿਛਲੇ ਦਿਨਾਂ ਦੇ ਵਿੱਚ aamadmiparty ਦੀ ਕਾਰਗੁਜ਼ਾਰੀ ਤੇ ਗੱਲ ਕੀਤੀ ਸੀ ਤੇ akalidal ਦੀ ਦਿਸ਼ਾ ਤੇ ਦਸ਼ਾ ਦੇ ਉੱਤੇ ਗੱਲ ਕੀਤੀ ਸੀ, ਤੇ ਅੱਜ ਗੱਲ ਕਰਾਂਗੇ ਕਾਂਗਰਸ ਪਾਰਟੀ ਦੀ। ਕਾਂਗਰਸ ਪਾਰਟੀ ਜਿਹੜੀ ਪੰਜਾਬ ਦੇ ਵਿੱਚ ਉਹਦੀ ਕੀ ਹਾਲਤ ਹੈ, ਇਹਦੇ ਬਾਰੇ ਜਾਣਨ ਵਾਸਤੇ ਮੇਰੇ ਨਾਲ ਨੇ ਮੇਰੇ ਸਾਥੀ ਸਰਦਾਰ ਦਰਸ਼ਨ ਸਿੰਘ ਦਰਸ਼ਕ। ਦਰਸ਼ਕ ਜੀ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ, ਸਾਰੇ ਦਰਸ਼ਕਾਂ ਨੂੰ ਵੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਦਰਸ਼ਨ ਜੀ, ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ aamadmiparty ਦੀ ਤੇ ਫਿਰ akalidal ਦੀ ਦਿਸ਼ਾ ਤੇ ਦਸ਼ਾ ਦੀ ਵੀ ਗੱਲ ਕੀਤੀ, ਤੇ ਹੁਣ ਜਿਹੜੀ ਵੱਡੀ ਪਾਰਟੀ ਤੀਜੀ ਹੈ ਉਹ ਹੈ ਕਾਂਗਰਸ ਪਾਰਟੀ।
ਜੀ। ਹੂੰ। ਜੀ।
ਕਾਂਗਰਸ ਪਾਰਟੀ ਦੀ ਜਿਹੜੀ ਇਸ ਟਾਈਮ ਹਾਲਤ ਹੈ ਪੰਜਾਬ ਦੇ ਵਿੱਚ ਕੀ ਆ?
ਦੇਖੋ, ਜੇਕਰ ਕਾਂਗਰਸ ਦੀ ਹਾਲਤ ਬਾਰੇ ਆਪਾਂ ਗੱਲ ਕਰਦੇ ਹਾਂ, ਕੈਪਟਨ ਅਮਰਿੰਦਰ ਸਿੰਘ ਦੇ ਮੌਕੇ ਹਾਲਾਤ ਕੁਝ ਹੋਰ ਸੀਗੇ ਤੇ ਹੁਣ ਹਾਲਾਤ ਕੁਝ ਹੋਰ ਨੇ। ਤੇ ਜਦੋਂ ਕੈਪਟਨ ਅਮਰਿੰਦਰ ਸਿੰਘ ਇਸ ਪਾਰਟੀ ਵਿੱਚੋਂ ਗਏ, ਇਸ ਤੋਂ ਬਾਅਦ ਅਗਲੇ ਸੁਨੀਲ ਜਾਖੜ ਵੀ ਚਲੇ ਗਏ, ਹੋਰ ਬਹੁਤ ਸਾਰੇ ਸੀਨੀਅਰ ਆਗੂ ਭਾਰਤ ਜਿਹੜੇ ਕਾਂਗਰਸ ਦੇ ਵਿੱਚੋਂ ਨਿਕਲ ਛੱਡ ਕੇ ਤੇ ਉਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋਏ।
ਛੱਡ ਕੇ ਚਲੇ ਗਏ
ਤਾਂ ਅਜਿਹਾ ਲੱਗ ਰਿਹਾ ਸੀਗਾ ਵੀ ਕਾਂਗਰਸ ਜਿਹੜੀ ਹੈ ਵੀ ਹੁਣ ਕਮਜ਼ੋਰ ਪੈ ਗਈ ਹੈ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਬੜੇ ਦਿੱਗਜ ਨੇਤਾ ਸੀ, ਵੱਡੇ ਨੇਤਾ ਸੀਗੇ ਤੇ ਉਹਨਾਂ ਨੇ ਕਈ ਇਹੋ ਜਿਹੇ ਕੰਮ ਵੀ ਕੀਤੇ ਸੀਗੇ, ਪੰਜਾਬ ਦੇ ਲੋਕਾਂ ਦੇ ਵਿੱਚ ਉਹਨਾਂ ਦੀ ਤੂਤੀ ਬੋਲਦੀ ਸੀ, ਜਿਹਨੂੰ ਕਹਿੰਦੇ ਹੁੰਦੇ ਆ, ਵਧੀਆ ਨਾਮ ਸੀਗਾ, ਕਿਉਂਕਿ ਉਹ ਇੱਕ ਪਰਸਨੈਲਿਟੀ ਕਲਟ ਦੇ ਤੌਰ ਤੇ ਉਹਨਾਂ ਨੂੰ ਲਿਆ ਜਾਂਦਾ ਸੀਗਾ।
ਜੀ। ਵਧੀਆ ਨਾਮ ਸੀ ਉਹਨਾਂ ਦਾ। ਬਿਲਕੁਲ।
ਪਰ ਜਿਉਂ-ਜਿਉਂ ਹੁਣ ਭਾਰਤੀ ਜਨਤਾ ਪਾਰਟੀ ਦੀ ਓਵਰਆਲ ਜਿਹੜੀ ਕਾਰਗੁਜ਼ਾਰੀ ਹੈ ਉਹ ਘਟਦੀ ਜਾ ਰਹੀ ਹੈ ਪੂਰੇ ਹਿੰਦੁਸਤਾਨ ਦੇ ਵਿੱਚ, ਤਾਂ ਕਾਂਗਰਸ ਜਿਹੜੀ ਹੈਗੀ ਆ ਉਹ ਮਜ਼ਬੂਤ ਹੁੰਦੀ ਜਾ ਰਹੀ ਹੈ।
ਭਾਜਪਾ ਦੀ ਜਿਹੜੀ ਹੈ ਇਹ ਇਮੇਜ ਜਿਹੜੀ ਡਾਊਨ ਜਾਣ ਦੇ ਨਾਲ akalidal ਨੂੰ ਮਜ਼ਬੂਤ ਹੋਣਾ ਚਾਹੀਦਾ ਸੀ, ਪਰ akalidal ਬਿਲਕੁਲ ਡਾਊਨ ਚਲਾ ਗਿਆ
akalidal ਡਾਊਨ ਹੋਣ, ਆਪਾਂ ਉਹਦੇ ਬਾਅਦ ਵਿੱਚ ਗੱਲ ਕਰ ਲਵਾਂਗੇ। ਆਪਾਂ ਪਹਿਲਾਂ ਕਾਂਗਰਸ ਦੀ ਗੱਲ ਕਰ ਲਈਏ। ਜਿਹੜੀ ਕਾਂਗਰਸ ਹੈ ਉਹ ਇਸ ਸਮੇਂ ਉਸ ਦਾ ਭਵਿੱਖ ਜਿਹੜਾ ਪੂਰੇ ਹਿੰਦੁਸਤਾਨ ਦੇ ਵਿੱਚ ਵੀ ਵਧੀਆ ਤੇ ਪੰਜਾਬ ਦੇ ਵਿੱਚ ਵੀ ਵਧੀਆ।
ਜੀ।
ਪੰਜਾਬ ਦੇ ਵਿੱਚ ਇਸ ਗੱਲ ਕਰਕੇ ਵੀ ਵਧੀਆ ਕਹਿ ਸਕਦੇ ਆ ਕਿ ਇੱਕ akalidal ਡਾਊਨ ਹੋ ਚੁੱਕਾ ਹੈ।
ਹੂੰ। ਬਿਲਕੁਲ।
akalidal ਤੇ ਭਾਰਤੀ ਜਨਤਾ ਪਾਰਟੀ ਦਾ ਗੱਠਜੋੜ ਹੁੰਦਾ ਸੀਗਾ, ਉਹ ਇੱਕ ਮਜ਼ਬੂਤ ਧਿਰ ਹੁੰਦੀ ਸੀਗੀ।
ਹੂੰ।
ਤੇ ਦੂਜਾ ਇਹ ਹੈ ਕਿ ਇਸ ਸਮੇਂ aamadmiparty ਦਾ ਉਹ ਰੁਤਬਾ ਨਹੀਂ ਰਿਹਾ ਹੈਗਾ ਜਿਹੜਾ ਚੱਲਦਾ ਆ ਰਿਹਾ ਸੀਗਾ।
ਬਿਲਕੁਲ।
ਲੋਕਾਂ ਨੂੰ ਇਹ ਲੱਗਦਾ ਸੀਗਾ ਕਿ ਜਿਹੜੀ aamadmiparty ਹੈ, ਜਿਹੜੀ ਸੱਚੀ ਮੁੱਚੀ ਚੁਟਕੀਆਂ 'ਚ ਗੱਲ ਕਰਦੀ ਹੈ, ਜੇ ਚੁਟਕੀਆਂ 'ਚ ਨਹੀਂ ਕਰੂਗੀ ਤਾਂ ਘੱਟੋ ਘੱਟ ਵਧੀਆ ਹੋਰ ਤਾਂ ਕੰਮ ਕਰ ਲੂਗੀ।
ਹੂੰ।
ਪਰ ਜਿਵੇਂ ਜਿਵੇਂ ਸਮਾਂ ਅੱਗੇ ਵੱਧਦਾ ਜਾ ਰਿਹਾ ਹੈ, ਇਸ ਸਿਸਟਮ ਦੇ ਵਿੱਚ ਅਸੀਂ ਦੇਖਿਆ ਕਿ ਇੰਨੀ ਛੇਤੀ ਸੁਧਾਰ ਨਹੀਂ ਕਰ ਸਕੀ ਜਿਸ ਤਰੀਕੇ ਦੇ ਨਾਲ ਆਮ ਆਦਮੀ, ਜੇ ਇੱਕ ਵਾਅਦੇ ਹੁੰਦੇ, ਇੱਕ ਦਾਅਵੇ ਹੁੰਦੇ ਆ, ਇਹਨਾਂ ਨੇ ਦਾਅਵੇ ਕੀਤੇ ਸੀਗੇ, ਜਿਹੜੇ ਦਾਅਵੇ ਉਸ ਤਰੀਕੇ ਨਾਲ ਨੇ ਵੀ ਪੱਟ ਦੇ ਉੱਤੇ ਥਾਪੀਆਂ ਮਾਰ ਮਾਰ ਕੇ ਕੀਤੇ ਸੀ ਵੀ ਅਸੀਂ ਇਸ ਤਰ੍ਹਾਂ ਕਰ ਦਾਂਗੇ, ਉਸ ਤਰ੍ਹਾਂ ਕਰ ਦਾਂਗੇ, ਪਰ ਅਜਿਹਾ ਹੋਇਆ ਨਹੀਂ ਹੈਗਾ।
ਜਿਹਨੇ ਵਾਅਦੇ ਕੀਤੇ ਸੀ ਉਹ ਬਿਲਕੁਲ। ਬਿਲਕੁਲ ਕਰਿਆ ਕੁਝ ਵੀ ਨਹੀਂ।
ਤੇ ਹੁਣ ਤੁਸੀਂ ਦੇਖ ਲਓ, ਜਿਹੜੀਆਂ ਹੁਣ ਮਜ਼ਬੂਤੀ ਦੀ ਗੱਲ ਆਪਾਂ ਕੀ ਕਰਦੇ ਹਾਂ ਕਿ ਜਿਹੜੀਆਂ ਹੁਣ ਲੋਕ ਸਭਾ ਚੋਣਾਂ ਹੋਈਆਂ, aamadmiparty ਤੇ ਕਾਂਗਰਸ ਵਿਚਾਲੇ ਇਸ ਤਰ੍ਹਾਂ ਲੱਗ ਰਿਹਾ ਸੀਗਾ ਵੀ ਇਹ ਸਮਝੌਤਾ ਹੋ ਜਾਊਗਾ, ਇਸ ਸਮਝੌਤੇ ਦੇ ਤਹਿਤ ਇਹ ਦੋਵੇਂ ਪਾਰਟੀਆਂ ਇੱਥੇ ਚੋਣ ਲੜਨਗੀਆਂ। ਪਰ bhagwantmaan ਨੂੰ ਇਸ ਗੱਲ ਤੇ ਮਾਣ ਸੀਗਾ ਵੀ ਅਸੀਂ ਲੋਕਾਂ ਦਾ ਬੜਾ ਕੁਝ ਕਰਤਾ ਤੇ ਇਸ ਆਧਾਰ ਦੇ ਉੱਤੇ ਜਿਹੜਾ ਹੈਗਾ 13 ਦੀ 13 ਸੀਟਾਂ ਜਿੱਤ ਲਾਂਗੇ। ਤਾਂ ਹੀ ਉਹ ਕਹਿ ਰਹੇ ਸੀ ਅਸੀਂ ਇਸ ਵਾਰ 13 ਦੀ 13 ਸੀਟਾਂ ਜਿੱਤਾਂਗੇ।
ਜਿੱਤਾਂਗੇ, ਜਿੱਤਾਂਗੇ।
ਪਰ ਜਦੋਂ ਹੁਣ ਲੋਕਾਂ ਨੇ ਫਤਵਾ ਦਿੱਤਾ ਤੇ ਉਹ 10 ਸੀਟਾਂ ਤਾਂ ਮਿਲੀਆਂ ਨਹੀਂ, 3 ਸੀਟਾਂ ਸਿਰਫ ਰਹਿ ਗਈਆਂ। ਤੇ ਹੁਣ ਉਹ ਸਿਰਫ ਇਸ ਗੱਲ ਕਰਕੇ ਮਾਣ ਕਰਦੇ ਵੀ ਸਾਡੀ ਤਾਂ ਜੀ ਪਿਛਲੀ ਵਾਰ 2019 'ਚ ਇੱਕ ਸੀਟ ਸੀ, ਇਸ ਵਾਰ 3 ਸੀਟਾਂ ਹੋ ਗਈਆਂ। ਪਰ ਇਹ ਜਿਹੜੀ ਜਿਸ ਤਰੀਕੇ ਨਾਲ ਤੁਸੀਂ ਲੋਕਾਂ ਦੇ ਵਿੱਚ ਵਿਚਰਦੇ ਹੋ ਤੇ ਲੋਕਾਂ ਨੂੰ ਕਹਿੰਦੇ ਹੋ ਵੀ ਅਸੀਂ 13 ਸੀਟਾਂ ਜਿੱਤਾਂਗੇ, ਉਹੋ ਜਿਹੇ 13 ਸੀਟਾਂ ਵਾਲੇ ਕੋਈ ਗੱਲਬਾਤ ਨਹੀਂ ਰਹੀ ਹੈਗੀ। ਇਹੀ ਕਾਰਨ ਹੈ ਕਿ ਭਗਵੰਤ ਮਾਨ ਨੂੰ ਅਜਿਹਾ ਲੱਗਣ ਲੱਗ ਪਿਆ ਵੀ ਜਿਹੜੀ ਜਲੰਧਰ ਦੀ ਸੀਟ ਹੁਣ ਖਾਲੀ ਹੋਈ ਹੈ, ਜੇਕਰ ਇੱਥੋਂ ਵੀ ਅਸੀਂ ਹਾਰ ਗਏ ਤਾਂ ਹੋ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਦੇ ਵਿੱਚ ਬਹੁਤ ਹੀ ਮਾੜਾ ਪ੍ਰਭਾਵ aamadmiparty ਵਾਸਤੇ ਚਲੇ ਜਾਵੇ। ਇਹੀ ਕਾਰਨ ਹੈ ਕਿ ਜ਼ਿਮਨੀ ਚੋਣ ਦੇ ਦੌਰਾਨ aamadmiparty ਨੇ ਖੁਦ ਜਿਹੜਾ ਭਗਵੰਤ ਮਾਨ ਉਹਨਾਂ ਨੇ ਉੱਥੇ ਜਾ ਕੇ ਪੂਰੇ ਦਾ ਪੂਰਾ ਜ਼ੋਰ ਲਗਾ ਦਿੱਤਾ, ਆਪਣੀ ਮਸ਼ੀਨਰੀ ਝੋਕ ਦਿੱਤੀ ਤੇ ਉਹ ਜ਼ਿਮਨੀ ਚੋਣ ਜਿੱਤੀ। ਜੇਕਰ ਉਹ ਚੋਣ ਹਾਰ ਜਾਂਦੇ ਤਾਂ ਹੋ ਸਕਦਾ ਵੀ ਭਗਵੰਤ ਮਾਨ ਦੀ ਲੀਡਰਸ਼ਿਪ ਦੇ ਉੱਤੇ ਵੀ ਪ੍ਰਸ਼ਨ ਚਿੰਨ੍ਹ ਲੱਗ ਜਾਂਦੇ। ਪਰ ਉਹਦਾ ਕਾਰਨ ਥੋੜ੍ਹਾ ਇਹ ਵੀ ਹੈ ਕਿ ਅਰਵਿੰਦ ਕੇਜਰੀਵਾਲ ਜੇਲ੍ਹ 'ਚ ਹੈ, ਇਸ ਗੱਲ ਕਰਕੇ ਭਗਵੰਤ ਮਾਨ ਇੱਕ ਵੱਡੇ ਲੀਡਰ ਵਜੋਂ ਵਿਚਰ ਰਹੇ ਨੇ।
ਲੱਗਦਾ ਬਿਲਕੁਲ।
ਬਾਕੀ ਆਉਣ ਵਾਲਾ ਸਮਾਂ ਦੱਸੂਗਾ। ਫਿਰ ਇਹੀ ਕਾਰਨ ਹੈ ਕਿ ਜਿਸ ਤਰੀਕੇ ਨਾਲ ਜਿਹੜੀ ਆਪਾਂ ਕਾਂਗਰਸ ਦੀ ਸਥਿਤੀ ਬਾਰੇ ਦੇਖ ਰਹੇ ਹਾਂ, ਉਹਦੇ ਵਿੱਚ ਜਿਹੜਾ ਹੈਗਾ ਹੁਣ ਜਿਹੜੀ ਲੋਕ ਸਭਾ ਚੋਣਾਂ ਵਿੱਚ ਜਿਹੜੀਆਂ ਹੋਈਆਂ, ਉਹਦੇ ਵਿੱਚ ਓਵਰਆਲ ਜਿਹੜੀ ਕਾਂਗਰਸ ਦੀ ਸਥਿਤੀ ਆਪਾਂ ਦੇਖਿਆ ਬਹੁਤ ਵਧੀਆ ਰਹੀ ਹੈ।
ਬਹੁਤ ਵਧੀਆ ਰਹੀ ਹੈ।
ਤੇ ਜਿਸ ਤਰੀਕੇ ਦੇ ਨਾਲ ਕਹਿ ਰਹੇ ਸੀਗੇ ਵੀ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਹਨੇਰੀ ਚੱਲ ਰਹੀ ਆ, ਉਹੋ ਜਿਹਾ ਕੁਛ ਚੱਲਿਆ ਨਹੀਂ ਹੈਗਾ ਨਾ, ਪੰਜਾਬ 'ਚ ਵੀ ਕੀ ਪੂਰੇ ਹਿੰਦੁਸਤਾਨ 'ਚ ਵੀ ਨਹੀਂ ਚੱਲੀ ਹੈਗੀ।
ਪੰਜਾਬ 'ਚ ਨਹੀਂ ਚੱਲਿਆ ਬਿਲਕੁਲ।
ਇਸੇ ਗੱਲ ਕਰਕੇ ਜਿਹੜੀ ਵਿਰੋਧੀ ਧਿਰ ਹੈ, ਜਿਹੜਾ ਇੰਡੀਆ ਗੱਠਜੋੜ ਆ, ਉਹਦੇ ਵਿੱਚ ਖਾਸ ਤੌਰ ਤੇ ਕਾਂਗਰਸ ਆ, ਜਿਹੜੇ ਖਾਸ ਤੌਰ ਤੇ rahulgandhi ਹੈ।
ਬਿਲਕੁਲ।
rahulgandhi ਹੁਣ ਇੱਕ ਵੱਡੇ ਲੀਡਰ ਵਜੋਂ ਵਿਚਰ ਚੁੱਕੇ ਆ। ਤੁਸੀਂ ਦੇਖਿਆ ਕਿ ਜਿਹੜਾ rahulgandhi ਇੱਕ ਗੱਲ ਮੂੰਹ ਚੋਂ ਕੱਢ ਤਾਂ ਦਵੇ ਤਾਂ ਭਾਰਤੀ ਜਨਤਾ ਪਾਰਟੀ ਵਾਲੇ ਜਿਹੜੇ ਹੈਗੇ ਆ ਦੇ ਤੇਰੇ ਦੀ ਜਣਾ ਖਣਾ ਉਹਨਾਂ ਨੂੰ ਗਾਲਾਂ ਕੱਢਣ ਲੱਗ ਜਾਂਦਾ ਹੈ।
ਆਲੋਚਨਾ ਆਲੋਚਨਾ ਸ਼ੁਰੂ ਹੋ ਜਾਂਦੀ ਹੈ, ਬਿਲਕੁਲ।
ਕਦੇ ਉਹਨੂੰ ਘੱਟ ਗਿਣਤੀਆਂ ਦੇ ਵਿਰੁੱਧ ਭੜਕਾਇਆ ਜਾਂਦਾ ਹੈ, ਜਿਵੇਂ ਹੁਣ ਸਿੱਖਾਂ ਦੀ ਗੱਲ ਹੋਈ ਹੈ, ਉਹ ਪੱਗ ਦੀ ਉਹ ਗੱਲ ਕਰ ਦਿੱਤੀ ਹੈ।
ਪੱਗ ਦੀ ਗੱਲ ਕੀਤੀ।
ਉਹ ਜੋ rahulgandhi ਕਹਿ ਰਿਹਾ ਸੀਗਾ ਉਹ ਸਿਰਫ ਪੱਗ ਦੀ ਗੱਲ ਨਹੀਂ ਸੀਗੀ, ਉਹ ਸਿਰਫ ਇਹ ਕਹਿਣਾ ਚਾਹ ਰਿਹਾ ਸੀਗਾ ਕਿ ਜਿਹੜੀ ਘੱਟ ਗਿਣਤੀਆਂ ਨੇ ਉਹ ਹਿੰਦੁਸਤਾਨ ਦੇ ਵਿੱਚ ਮਹਿਫੂਜ਼ ਨਹੀਂ ਹੈ। ਕਿਉਂ ਨਹੀਂ ਮਹਿਫੂਜ਼ ਹੈਗੀਆਂ?
ਡਰ ਮਹਿਸੂਸ ਕਰਦੇ ਨੇ।
ਉਹ ਕਿਉਂਕਿ ਭਾਰਤੀ ਜਨਤਾ ਪਾਰਟੀ ਵੱਲੋਂ ਜਿਹੜੇ ਹੈਗਾ ਮੁਹਿੰਮ ਚਲਾਈ ਜਾ ਰਹੀ ਹੈ ਘੱਟ ਗਿਣਤੀਆਂ ਦੇ ਖਿਲਾਫ, ਉਹਦੇ ਵਿੱਚ ਖਾਸ ਤੌਰ ਤੇ ਮੁਸਲਿਮ ਭਾਈਚਾਰਾ ਉਸ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਤਾਂ ਇਸ ਗੱਲ ਕਰਕੇ ਹੋਰ ਵੀ ਜਿਹੜੀ ਘੱਟ ਗਿਣਤੀਆਂ ਨੂੰ ਉਹਨਾਂ ਵਿੱਚ ਸਿੱਖ ਵੀ ਹੈਗੇ ਆ, ਉਹਨਾਂ ਵਿੱਚ ਜੈਨੀ ਵੀ ਹੈਗੇ ਆ, ਉਹਨਾਂ ਵਿੱਚ ਬੋਧੀ ਵੀ ਹੈਗੇ ਆ, ਇਹ ਸਾਰੇ ਆਪਣੇ ਆਪ ਨੂੰ ਨਾ ਬੜਾ
ਘੱਟ ਗਿਣਤੀਆਂ ਦੇ, ਜਿਵੇਂ ਹੁਣ ਤੁਸੀਂ ਵੇਖਿਆ ਹਿਮਾਚਲ ਦੇ ਵਿੱਚ ਇੱਕ ਮਸਜਿਦ ਤੋੜਨ ਵਾਸਤੇ ਹਿੰਦੂ ਸੰਗਠਨ ਉੱਥੇ ਪ੍ਰਦਰਸ਼ਨ ਕਰ ਰਹੇ।
ਹਾਂ। ਤੇ ਪਰ ਇਹ ਹੈ ਕਿ ਹੁਣ ਇਹ ਚੱਲਣ ਵਾਲਾ ਨਹੀਂ ਹੈ, ਤੇ ਕਿਉਂਕਿ ਹੁਣ ਹਿੰਦੂ ਪੱਤਾ ਖੇਡਿਆ ਨਹੀਂ ਜਾਣਾ ਹੈਗਾ। ਉਹ ਇਸੇ ਦੇ ਖਿਲਾਫ ਜਿਹੜਾ ਹੈਗਾ rahulgandhi ਆਵਾਜ਼ ਉਠਾ ਰਹੇ ਨੇ।
ਹੂੰ
ਜਦੋਂ ਉਹ ਆਵਾਜ਼ ਉਠਾਉਂਦੇ ਨੇ ਤਾਂ ਕੋਈ ਨਾ ਕੋਈ ਬਹਾਨਾ ਬਣਾ ਕੇ, ਈਵਨ ਕਿ ਗ੍ਰਹਿ ਮੰਤਰੀ ਵੀ ਉਸ ਸੰਬੰਧ ਵਿੱਚ ਆਪਣੀ ਪ੍ਰਤੀਕਿਰਿਆ ਦਿੰਦੇ ਨੇ।
ਹੂੰ
ਖੈਰ, ਹੁਣ ਜਿਵੇਂ ਤੁਸੀਂ ਆਪਾਂ ਲੋਕ ਸਭਾ ਚੋਣਾਂ ਦੀ ਗੱਲ ਕੀਤੀ ਹੈ, ਲੋਕ ਸਭਾ ਚੋਣਾਂ ਦੇ ਵਿੱਚ ਜਿਹੜੀ ਕਾਂਗਰਸ ਦੀ ਕਾਰਗੁਜ਼ਾਰੀ ਵਧੀਆ ਰਹੀ।
ਹਾਂਜੀ
ਹੁਣ ਜਿਹੜੀ ਹਰਿਆਣਾ ਦੀ ਵਿਧਾਨ ਸਭਾ ਚੋਣ ਹੈ, ਜਿਹੜੀ ਵਿਧਾਨ ਸਭਾ ਚੋਣ ਦੇ ਵਿੱਚ ਜੇਕਰ ਡਰ ਲੱਗ ਰਿਹਾ ਹੈ ਭਾਰਤੀ ਜਨਤਾ ਪਾਰਟੀ ਨੂੰ, ਉਹ ਸਿਰਫ ਕਾਂਗਰਸ ਤੋਂ ਹੀ ਲੱਗ ਰਿਹਾ ਹੈ।
ਹਾਂਜੀ, ਕਾਂਗਰਸ ਤੋਂ ਲੱਗ ਰਿਹਾ, ਬਿਲਕੁਲ।
ਤੇ ਇਸ ਗੱਲ ਕਰਕੇ ਉਸ ਵੱਲੋਂ ਬਹੁਤ ਹੀ ਜ਼ਿਆਦਾ ਇੱਥੇ ਜ਼ੋਰ ਲਗਾਇਆ ਜਾ ਰਿਹਾ ਕਿ ਕਿਵੇਂ ਨਾ ਕਿਵੇਂ ਇਹ ਚੋਣ ਜਿੱਤੀ ਜਾਵੇ। ਬਾਕੀ ਇਹ ਲੋਕਾਂ ਨੇ ਫਤਵਾ ਦੇਣਾ। ਤੇ ਇੱਥੋਂ ਤੱਕ ਕਿ ਜਿਹੜੀ aamadmiparty ਹੈ, ਜਿਹਦੇ ਆਪਾਂ ਪਰਸੋਂ ਚੌਥੇ ਗੱਲ ਕੀਤੀ ਸੀਗੀ ਕਿ ਕਾਂਗਰਸ ਨੇ aamadmiparty ਨੂੰ ਆਪਣੀ ਉਸ ਦੀ ਔਕਾਤ ਦਿਖਾ ਦਿੱਤੀ, ਤੇ ਉਹਦਾ ਕਾਰਨ ਇਹੀ ਹੈ ਕਿ aamadmiparty ਨੂੰ ਵੀ ਇਹ ਗੱਲ ਪਤਾ ਲੱਗ ਗਈ ਹੈ ਕਿ ਇਸ ਸਮੇਂ ਕਾਂਗਰਸ ਉੱਥੇ ਮਜ਼ਬੂਤੀ ਨਾਲ ਉੱਭਰ ਰਹੀ ਹੈ।
ਔਕਾਤ ਔਕਾਤ ਦਿਖਾ ਦਿੱਤੀ।
ਤੇ ਇਸੇ ਗੱਲ ਕਰਕੇ ਉਹ ਲੀਲੜੀਆਂ ਤੱਕ ਕੱਢ ਰਹੇ ਸੀਗੇ ਵੀ ਸਾਨੂੰ ਕੁਛ ਨਾ ਕੁਛ ਸੀਟਾਂ ਦੇ ਦਿਓ। ਤੇ
ਮੈਂ ਤੁਹਾਡੇ ਤੋਂ ਇੱਥੇ ਇੱਕ ਚੀਜ਼ ਪੁੱਛਣਾ ਚਾਹੁੰਦਾ ਵੀ ਜਿਹੜਾ ਜਦੋਂ ਕੈਪਟਨ ਅਮਰਿੰਦਰ ਸਿੰਘ ਚਲੇ ਜਾਂਦੇ ਆ, ਨਵਜੋਤ ਸਿੱਧੂ ਪਾਸੇ ਹਟ ਜਾਂਦੇ ਆ, ਇਹਦੇ ਨਾਲ ਨਾਲ ਹੀ ਜਾਖੜ ਚਲੇ ਜਾਂਦੇ ਆ, ਤਾਂ ਇੱਕ ਵਾਰੀ ਇੰਜ ਲੱਗਦਾ ਸੀ ਜਿਵੇਂ ਲੀਡਰਲੈਸ ਹੋ ਗਈ ਕਾਂਗਰਸ।
ਹਾਂਜੀ,
ਹੁਣ ਜਿਹੜਾ rajawaring ਹੈ, ਇਹਦੇ ਕਰਕੇ ਕਾਂਗਰਸ ਮਜ਼ਬੂਤ ਹੋ ਰਹੀ ਜਾਂ ਓਵਰਆਲ ਜਿਹੜੀ ਦੇਸ਼ ਦੇ ਵਿੱਚ ਕਾਂਗਰਸ ਮਜ਼ਬੂਤ ਹੋ ਰਹੀ ਹੈ?
ਦੇਖੋ, ਆਪਾਂ ਇਹ ਕਹਿ ਸਕਦੇ ਹਾਂ rajawaring ਠੀਕ ਹੈ, ਇੱਕ ਵਧੀਆ ਲੀਡਰ ਹੈ, ਪਰ ਆਪਾਂ ਇਹ ਨਹੀਂ ਕਹਿ ਸਕਦੇ ਵੀ ਉਹ ਬਹੁਤ ਧੜੱਲੇਦਾਰ ਲੀਡਰ ਹੈ।
ਹੂੰ
ਠੀਕ ਹੈ, ਜਿਹੜੀ ਹਾਈ ਕਮਾਨ ਹੈ, ਉਹ ਤਜਰਬੇ ਕਰਦੀ ਰਹਿੰਦੀ ਹੈ। ਹੁਣ ਧੜੱਲੇਦਾਰ ਲੀਡਰ ਤਾਂ ਉੱਥੇ ਸੁਖਜਿੰਦਰ ਰੰਧਾਵਾ ਵੀ ਹੈਗੇ ਆ, ਇਸੇ ਤਰੀਕੇ ਦਾ partapsinghbajwa ਵੀ ਹੈਗੇ ਆ।
ਬਿਲਕੁਲ,
ਇਹਦੇ ਨਾਲ ਨਾਲ ਜਿਹੜੇ ਇੱਕ ਹੋਰ ਤੁਸੀਂ ਪਹਿਲੂ ਨੂੰ ਦੇਖੋ, ਚਰਨਜੀਤ ਸਿੰਘ ਚੰਨੀ ਵੀ ਬਹੁਤ ਹੁਣ ਤਕੜੇ ਲੀਡਰ ਦੇ ਵਜੋਂ, ਹਾਂ, ਤੇ ਉਹ ਮੁੱਖ ਮੰਤਰੀ ਵੀ ਰਹਿ ਚੁੱਕੇ ਨੇ।
ਸਰਗਰਮ ਨੇ ਪੂਰੇ।
ਤੇ ਇਸ ਗੱਲ ਕਰਕੇ ਸਿਰਫ ਤੇ ਸਿਰਫ ਜੇਕਰ ਆਉਣ ਵਾਲੇ ਸਮੇਂ 'ਚ ਕਿਤੇ ਨੁਕਸਾਨ ਹੋ ਸਕਦਾ ਨਾ, ਤਾਂ ਸਿਰਫ ਕਾਂਗਰਸ ਵਾਲੇ ਹੀ ਆਪਣਾ ਨੁਕਸਾਨ ਕਰ ਸਕਦੇ ਆ।
ਹੂੰ ਖੁਦ ਕਰ ਸਕਦੇ, ਪਰ ਉਹਨਾਂ ਨੂੰ ਦੂਜਾ ਨਹੀਂ ਕਰ ਸਕਦਾ ਉਹਨਾਂ ਦਾ।
ਹਾਂ, ਦੂਜਾ ਉਹਨਾਂ ਦਾ ਕੋਈ ਨੁਕਸਾਨ ਨਹੀਂ। ਉਹਦਾ ਕਾਰਨ ਇਹੀ ਹੈ ਕਿ ਸਾਰੇ ਹੀ ਹੁਣ ਜਾਬਤਾ ਛੁਪਾ ਰਹੇ ਨੇ ਵੀ ਆਉਣ ਵਾਲਾ ਜਿਹੜਾ ਮੁੱਖ ਮੰਤਰੀ ਹੈ ਮੈਂ ਹੀ ਹਾਂ।
ਹੂੰ ਬਿਲਕੁਲ।
ਤੇ ਇਸ ਗੱਲ ਕਰਕੇ ਵੀ ਬੜਾ ਇਹ ਹੈ ਕਿ ਹਾਂ, ਬਾਕੀ ਜਿਹੜੀ ਕਾਂਗਰਸ ਦਾ ਅਗਲਾ ਇਮਤਿਹਾਨ ਹੈ, ਉਹ ਜਿਹੜੀਆਂ ਚਾਰ ਜ਼ਿਮਨੀ ਚੋਣਾਂ ਹੋਣੀਆਂ ਨੇ, ਉਹਦੇ ਵਿੱਚ ਚੱਬੇਵਾਲ ਹੈ।
ਹੂੰ
ਚੱਬੇਵਾਲ ਕਾਂਗਰਸ ਦੀ ਸੀਟ ਸੀ, ਭਾਵੇਂ ਚੱਬੇਵਾਲ aamadmiparty ਵਿੱਚ ਸ਼ਾਮਲ ਹੋ ਗਏ, MP ਬਣ ਗਏ, ਉਹ ਸੀਟ ਹੁਣ ਖਾਲੀ ਹੋ ਚੁੱਕੀ ਹੈ।
ਜੀ। ਹੂੰ
ਉਹ ਵੀ ਕਾਂਗਰਸ ਦੀ ਸੀਗੀ। ਡੇਰਾ ਬਾਬਾ ਨਾਨਕ, ਉਹ ਵੀ ਕਾਂਗਰਸ ਦੀ ਸੀਗੀ। ਇਸੇ ਤੇ ਗਿੱਦੜਬਾਹਾ ਵੀ ਕਾਂਗਰਸ ਦੀ ਸੀਟ ਸੀ। ਇੱਕ ਸਿਰਫ ਬਰਨਾਲਾ ਸੀਟ ਸੀਗੀ ਜਿਹੜੀ
ਹੂੰ
aamadmiparty ਦੀ ਸੀਗੀ।
ਜੀ।
ਹੁਣ ਜਿਹੜੀ ਇਹ ਜ਼ਿਮਨੀ ਚੋਣਾਂ ਹੋਣੀਆਂ ਨੇ, ਇਹ ਨਵੰਬਰ ਦਸੰਬਰ 'ਚ ਹੋਣ ਦੀ ਸੰਭਾਵਨਾ ਹੈਗੀ ਹੈ, ਕਿਉਂਕਿ ਇਸ ਤੋਂ ਅਗਲਾ ਸਮਾਂ ਹੋ ਹੀ ਨਹੀਂ ਸਕਦਾ ਹੈਗਾ।
ਹੂੰ
ਉਹਦਾ ਕਾਰਨ ਹੈ ਵੀ 6 ਮਹੀਨੇ ਦੇ ਵਿੱਚ ਵਿੱਚ ਇੱਥੇ VOTING ਹੋਣੀ ਚਾਹੀਦੀ ਹੈ ਤੇ ਨਵੀਂ ਚੋਣ ਹੋਣੀ ਚਾਹੀਦੀ ਹੈ। ਤੇ ਇਹ ਵੀ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਚੈਲੰਜ ਹੋਊਗਾ। ਇਹ aamadmiparty ਵਾਸਤੇ ਵੀ ਚੈਲੰਜ ਹੋਊਗਾ, ਇਹ ਕਾਂਗਰਸ ਵਾਸਤੇ ਚੈਲੰਜ ਵੀ ਹੋਊਗਾ, ਇਹ akalidal ਦੇ ਵਾਸਤੇ ਵੀ ਚੈਲੰਜ ਹੋਊਗਾ।
ਬਿਲਕੁਲ। ਹੂੰ
ਠੀਕ ਹੈ, ਜੇਕਰ ਕਾਂਗਰਸ ਇਹਨਾਂ ਚੋਣਾਂ ਦੇ ਵਿੱਚ ਵੀ ਵਧੀਆ ਪ੍ਰਦਰਸ਼ਨ ਕਰ ਦਿੰਦੀ ਹੈ, ਤਾਂ ਆਉਣ ਵਾਲਾ ਸਮਾਂ ਜਿਹੜਾ ਹੈਗਾ, ਕਹਿੰਦੇ ਆਉਣ ਵਾਲਾ ਸਮਾਂ ਤੇਰਾ 22 ਦਾ, ਠੀਕ ਹੈ, ਉਹ ਫਿਰ ਕਾਂਗਰਸ ਦਾ ਹੋ ਵੀ ਸਕਦਾ।
ਹੂੰ
ਪਰ ਇਹ ਹੈ ਕਿ ਇਸ ਸਮੇਂ ਜਿਹੜੀ aamadmiparty ਹੈ, aamadmiparty ਦੇ ਵੱਲੋਂ ਜਿਹੜਾ ਹੈਗਾ ਬੇਸ਼ੱਕ ਬੜੇ ਦਾਅਵੇ ਕੀਤੇ ਜਾ ਰਹੇ, ਪਰ ਉਹਦੇ ਵੱਲੋਂ ਵਾਰੀ-ਵਾਰੀ ਯੂ ਟਰਨ ਲੈਣੇ। ਹੁਣ ਜਿਵੇਂ ਆਪਾਂ ਗੱਲ ਕਰਦੇ ਹਾਂ ਵੀ ਪੰਜਾਬ ਦੇ ਵਿੱਚ ਇਸ ਸਮੇਂ ਆਰਥਿਕ ਤੌਰ ਤੇ ਪੰਜਾਬ ਜਿਸ ਤਰੀਕੇ ਨਾਲ ਨਿਗਰਦਾ ਜਾ ਰਿਹਾ ਹੈ, ਸੰਕਟ ਦੇ ਵਿੱਚ ਹੈ, ਤੇ ਜਿਵੇਂ aamadmiparty ਜਾਂ bhagwantmaan ਇਹ ਕਹਿ ਰਹੇ ਸੀ ਕਿ ਸਾਡਾ ਖਜ਼ਾਨਾ ਕਦੇ ਖਾਲੀ ਨਹੀਂ ਹੁੰਦਾ ਹੈਗਾ, ਤੇ ਜਿਹੜੇ ਤਰੀਕੇ ਦੇ ਨਾਲ ਉਹ ਪੈਸਾ ਲੈ ਰਹੇ ਨੇ, ਜਿਸ ਤਰੀਕੇ ਨਾਲ ਹੁਣ ਕੇਂਦਰ ਸਰਕਾਰ ਵੱਲ ਅੱਗੇ ਉਹ ਹਾੜੇ ਹਾੜੇ ਕਰ ਰਹੇ ਨੇ ਕਿ ਸਾਨੂੰ ਦੇ ਦਿਓ, ਹਾਂ,
ਸੰਕਟ ਦੇ ਵਿੱਚ। ਹੂੰ ਥੋੜੇ ਪਹਿਲਾਂ ਹੀ 700 ਕਰੋੜ ਰੁਪਏ ਦਾ ਕਰਜ਼ਾ ਲਿਆ।
ਠੀਕ ਹੈ, ਉਹਦੇ ਨਾਲ ਦੱਸਾਂ ਕੀ ਹੈ ਕਿ ਪੰਜਾਬ ਦੇ ਵਿੱਚ ਆਉਣ ਵਾਲਾ ਸਮਾਂ ਜਿਹੜਾ ਹੈਗਾ, ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਜਿਹੜਾ ਹੈਗਾ ਤਨਖਾਹ ਨਹੀਂ ਮਿਲਣੀਆਂ। ਵਿਕਾਸ ਦਾ ਤਾਂ ਹਾਲੇ ਤੱਕ ਆਪਾਂ ਇਹ ਕਹਿ ਸਕਦੇ, ਕੋਈ ਦਾਅਵੇ ਨਾਲ ਇਹ ਕਹਿ ਲੈਣ ਵੀ ਅਸੀਂ ਇੱਕ ਇੱਟ ਲਾਈ ਹੈ ਵਿਕਾਸ ਦੀ, ਤੇ ਦੂਜੇ ਪਾਸੇ ਜਿਹੜਾ ਵਿਕਾਸ ਕੋਈ ਕੇਂਦਰ ਸਰਕਾਰ ਨੇ ਕਰਨਾ ਹੈ, ਉਸ ਸੰਬੰਧ ਵਿੱਚ ਜਿਹੜੀ ਇਹਨਾਂ ਦੀ ਢਿੱਲ ਮਿੱਠ ਦੀ ਜਿਹੜੀ ਉਹ ਹੈ ਬਣੀ ਹੋਈ ਹੈ, ਇੱਕ ਨੀਤੀ ਬਣੀ ਹੋਈ ਹੈ।
ਹੂੰ ਹੂੰ
ਜਿਵੇਂ ਹੁਣ ਨਿਤਿਨ ਗਡਕਰੀ ਨੇ ਇਹ ਲਿਖਿਆ, ਚਿੱਠੀ ਲਿਖਤੀ ਹੈ ਇਹਨਾਂ ਨੂੰ ਵੀ ਅਸੀਂ ਪ੍ਰੋਜੈਕਟ ਵਾਪਸ ਲੈ ਲਾਂਗੇ, ਠੀਕ ਹੈ।
ਹਾਂਜੀ,
ਉਸੇ ਤਰੀਕੇ ਨਾਲ ਹੋਰ ਵੀ ਕਈ ਪ੍ਰੋਜੈਕਟਾਂ ਦੇ ਉੱਤੇ ਆ, ਉੱਥੇ ਵੀ ਜਿਹੜੀ ਹੈਗੀ ਆ aamadmiparty ਜਾਂ bhagwantmaan ਸਰਕਾਰ ਕੋਈ ਵੱਡਾ ਕੰਮ ਨਹੀਂ ਚੱਕ ਰਹੀ।
ਨਹੀਂ ਕਰ ਰਹੇ।
ਤੇ ਦੂਜੇ ਪਾਸੇ ਇਹ ਕਹਿੰਦੇ ਆ ਵੀ ਅਸੀਂ ਬਾਹਰ ਜਾ ਰਹੇ ਹਾਂ, ਵੱਡੇ ਵੱਡੇ ਉਦਯੋਗਪਤੀਆਂ ਨੂੰ, ਕਾਰੋਬਾਰੀਆਂ ਨੂੰ ਮਿਲਦੇ ਆ ਵੀ ਇੱਥੇ ਨਿਵੇਸ਼ ਕੀਤਾ ਜਾਵੇ ਪੰਜਾਬ।
ਪੰਜਾਬ 'ਚ ਨਿਵੇਸ਼।
ਨਿਵੇਸ਼ ਤਾਂ ਹੋਊਗਾ ਨਾ ਜੇਕਰ ਸ਼ਾਂਤੀ ਵਾਲਾ ਮਾਹੌਲ ਹੋਊਗਾ।
ਬਿਲਕੁਲ।
ਉੱਥੇ ਕੀ ਹੁੰਦਾ, ਕੋਈ ਵੀ ਪ੍ਰੋਜੈਕਟ ਲੱਗ ਜਾਵੇ ਜਾਂ ਲੱਗਣ ਵਾਲਾ ਹੋਵੇ, ਉੱਥੇ ਹੀ ਕਿਸਾਨ ਯੂਨੀਅਨ ਝੰਡੀਆਂ ਲੈ ਕੇ ਬਹਿ ਜਾਂਦੀਆਂ ਨੇ ਕਈ ਥਾਵਾਂ ਤੇ।
ਹੂੰ ਬਿਲਕੁਲ।
ਚਲ ਠੀਕ ਆ, ਉਹਨਾਂ ਦਾ ਹੱਕ ਵੀ ਹੁੰਦਾ ਵੀ ਉਹਦੇ ਵਿੱਚ ਇਹ ਵੀ ਹੁੰਦਾ ਕਿ ਉਹਨਾਂ ਨੂੰ ਵੱਧ ਉਹ ਮਿਲਣਾ ਚਾਹੀਦਾ, ਮੁਆਵਜ਼ਾ ਮਿਲਣਾ ਚਾਹੀਦਾ ਜਾਂ ਕੁਛ ਇਸ ਤਰੀਕੇ ਦੇ ਨਾਲ ਮਿਲਣਾ। ਪਰ ਇਹ ਹੈ ਕਿ ਹਰੇਕ ਕੰਮ ਦੇ ਤੁਸੀਂ ਝੰਡੀਆਂ ਚੱਕ ਲੈਣੀ ਹੈ, ਇਹ ਵੀ ਕੋਈ ਚਾਹੀਦਾ। ਇਸ ਗੱਲ ਕਰਕੇ ਜਿਹੜਾ ਪੰਜਾਬ ਦੇ ਹਾਲਾਤ ਨੇ ਕੋਈ ਜ਼ਿਆਦਾ ਬਿਹਤਰ ਨਹੀਂ ਹੈਗੇ, ਇਸ ਗੱਲ ਕਰਕੇ ਨਿਵੇਸ਼ ਵੀ ਨਹੀਂ ਹੋ ਰਿਹਾ ਤੇ ਇਹਦੇ ਕਰਕੇ ਜਿਹੜੇ aamadmiparty ਕਮਜ਼ੋਰ ਹੋ ਰਹੀ ਹੈ, akalidal ਕਮਜ਼ੋਰ ਹੈ, ਕਾਂਗਰਸ ਇਸ ਗੱਲ ਕਰਕੇ ਕਾਫੀ ਮਜ਼ਬੂਤ ਹੈ।
ਜਿਵੇਂ ਤੁਸੀਂ ਗੱਲ ਕੀਤੀ ਆ ਕਿ aamadmiparty ਜਿਹੜੀ ਆ ਉਹ ਵਿਕਾਸ ਨਾ ਕਰਨ ਕਰਕੇ ਔਰ ਜਿਹੜੇ ਉਹਨਾਂ ਦਾਅਵੇ ਕੀਤੇ ਸੀ ਉਹ ਪੂਰੇ ਨਾ ਕਰਕੇ ਹੋਣ ਕਰਕੇ ਕਮਜ਼ੋਰ ਹੋਈ ਆ, ਤੇ ਜਿਹੜੀ ਖੇਤਰੀ ਪਾਰਟੀ ਸੀ akalidal, ਉਹ ਵੀ ਬਿਲਕੁਲ ਕਮਜ਼ੋਰ ਹੋ ਗਈ, ਜਿਹਦਾ ਲਾਭ ਜਿਹੜਾ ਉਹ ਸਿੱਧਾ ਸਿੱਧਾ ਕਾਂਗਰਸ ਪਾਰਟੀ ਨੂੰ ਮਿਲਿਆ।
ਜੀ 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 ਉਹੀ ਮੈਂ ਗੱਲ ਕਰ ਰਿਹਾ ਕਿ ਹੁਣ ਜਿਹੜੀਆਂ ਇਸ ਵਾਰ ਲੋਕ ਸਭਾ ਚੋਣਾਂ ਦੇ ਵਿੱਚ ਕਾਂਗਰਸ ਦੀ ਜਿੱਤ ਹੋਈ ਹੈ, ਉਸ ਕਾਂਗਰਸ ਦੀ ਜਿੱਤ ਦੇ ਪਿੱਛੇ ਇਹੀ ਕਾਰਨ ਹੈ ਕਿ ਜਿਹੜੇ ਬਹੁਤ ਸਾਰੇ ਸਿੱਖ ਨੇ, ਸਿੱਖ ਵੋਟਰ ਨੇ, ਜਿਹੜੇ akalidal ਨੂੰ ਇਹ ਭੁਗਤਦੇ ਸੀਗੇ, ਉਹ ਹੁਣ ਕਾਂਗਰਸ ਨੂੰ ਭੁਗਤਣੇ ਸ਼ੁਰੂ ਹੋ ਗਏ ਹੈ।
ਬਿਲਕੁਲ।
ਤੇ ਇਸ ਗੱਲ ਕਰਕੇ ਆਪਾਂ ਕਹਿ ਸਕਦੇ ਹਾਂ ਕਿ ਜੋ ਹਾਲਾਤ ਬਣੇ ਹੋਏ ਨੇ ਉਹ ਉਸ ਤੋਂ ਇਹੀ ਲੱਗਦਾ ਕਿ ਕਾਂਗਰਸ ਇੱਕ ਮਜ਼ਬੂਤ ਪਾਰਟੀ ਵਜੋਂ ਉੱਭਰ ਰਹੀ ਹੈ। ਦੂਜੀ ਗੱਲ ਇਹੀ ਹੈ ਕਿ ਜੇਕਰ ਕਾਂਗਰਸ ਦੀ ਜਿਹੜੀ ਲੀਡਰਸ਼ਿਪ ਹੈ ਉਹ ਆਪਸ ਦੇ ਵਿੱਚ ਜਿਵੇਂ ਹੁਣ ਖੇਮੇਬਾਜ਼ੀ ਸ਼ੁਰੂ ਹੋ ਗਈ ਹੈ, ਉਸ ਖੇਮੇਬਾਜ਼ੀ ਤੋਂ ਬਚਦੀ ਹੈ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਪਾਰਟੀ ਦਾ ਭਵਿੱਖ ਵਧੀਆ ਹੋ ਸਕਦਾ।
ਹੂੰ
ਉਹਦੇ ਪਿੱਛੇ ਇਹ ਆਪਾਂ ਇੰਨਾ ਵੀ ਕਹਿ ਸਕਦੇ ਹਾਂ ਕਿ ਜੇਕਰ ਉਹ ਓਵਰਆਲ ਹੈ, ਉਹਦੇ ਕਾਰਨ ਇਹੀ ਹੈ ਕਿ rahulgandhi ਦੀ ਜਿਹੜੀ ਲੀਡਰਸ਼ਿਪ ਹੈ ਵਧੀਆ ਹੋ ਗਈ ਹੈ, ਲੋਕ ਕਾਂਗਰਸ 'ਤੇ ਮੁੜ ਜਿਹੜਾ ਹੈਗਾ ਵਿਸ਼ਵਾਸ ਕਰਨ ਲੱਗ ਪਏ ਨੇ ਤੇ ਇਸ ਗੱਲ ਕਰਕੇ ਪੰਜਾਬ ਦੇ ਵਿੱਚ ਵੀ ਉਸਦਾ ਚੰਗੀ, ਮਤਲਬ ਆਉਣ ਵਾਲੇ ਸਮੇਂ ਦੇ ਵਿੱਚ ਚੰਗਾ ਭਵਿੱਖ ਹੈ।
ਹੂੰ ਦਰਸ਼ਨ ਜੀ, ਜਿਵੇਂ ਆਪਾਂ ਗੱਲ ਕਰ ਰਹੇ ਹਾਂ ਕਿ ਜੇਕਰ ਇਹਨਾਂ ਦੀ ਆਪਸੀ ਫੁੱਟ ਹੁੰਦੀ ਆ, ਜਿਹੜੇ ਕਾਂਗਰਸ ਦੇ ਲੀਡਰ ਨੇ ਮੁੱਖ ਮੰਤਰੀ ਦੀ ਦੌੜ ਨੂੰ ਲੈ ਕੇ ਜਾਂ ਇਹਨਾਂ 'ਚ ਫੁੱਟ ਪੈ ਜਾਂਦੀ ਆ, ਦੂਜੇ ਪਾਸੇ ਸੁਖਬੀਰ ਬਾਦਲ ਜਿਹੜੇ ਨੇ ਉਹ ਡੈਮੇਜ ਕੰਟਰੋਲ ਕਰ ਲੈਂਦੇ ਨੇ। ਜਿਵੇਂ ਹੁਣ ਅਕਾਲ ਤਖਤ ਸਾਹਿਬ ਤੇ ਮੁੱਦਾ ਆ, ਉਹ ਥੋੜਾ ਬਹੁਤ ਉਹਨਾਂ ਨੂੰ ਜਿਹੜਾ ਲਾਭ ਹੁੰਦਾ ਆ, ਤਾਂ ਕਾਂਗਰਸ ਕਮਜ਼ੋਰ ਨਹੀਂ ਹੋਏਗੀ ਫਿਰ?
ਨਹੀਂ, ਕਾਂਗਰਸ ਦੇ ਕਮਜ਼ੋਰ ਹੋਣ, ਇਹ ਜਿਹੜਾ ਇੱਕ ਜਿਹੜਾ ਹਾਲਾਤ ਚੱਲ ਰਹੇ ਨੇ ਨਾ, ਉਹ akalidal ਨੂੰ ਮਜ਼ਬੂਤ ਹੋਣ ਵਾਸਤੇ ਹਾਲੇ ਕਾਫੀ ਜ਼ਿਆਦਾ ਟਾਈਮ ਲੱਗੇਗਾ।
ਜੀ, ਟਾਈਮ ਲੱਗੇਗਾ ਜੀ।
ਉਹਦੇ ਪਿੱਛੇ ਇਹੀ ਹੈ ਕਿ sukhbirsinghbadal ਤੇ ਲੋਕ ਵਿਸ਼ਵਾਸ ਕਰਦੇ ਆ ਕਿ ਨਹੀਂ ਕਰਦੇ ਹੈਗੇ। ਪਰ ਇਹ ਹੈ ਕਿ ਜਿਹੜਾ ਮੈਂ ਤੁਹਾਨੂੰ ਕਹਿ ਰਿਹਾ ਵੀ ਹਾਲ ਦੀ ਘੜੀ ਆਪਾਂ ਇਹ ਨਹੀਂ ਕਹਿ ਸਕਦੇ ਕਿ ਵੀ ਇਹ ਨਿਸ਼ਚਿਤ ਹੈ, ਪਤਾ ਨਹੀਂ ਹਾਲਾਤ ਕਿਹੋ ਜਿਹੇ ਬਣ ਜਾਂਦੇ, ਕਦੋਂ ਕਿਹੜਾ ਮੁੱਦਾ ਕਿਹੜੀ ਪਾਰਟੀ ਨੂੰ ਉੱਪਰ ਲੈ ਜਾਵੇ। ਹੋ ਸਕਦਾ ਫਿਰ ਦੁਬਾਰਾ aamadmiparty ਮਜ਼ਬੂਤ ਹੋ ਜਾਵੇ, ਹੋ ਸਕਦਾ ਭਾਰਤੀ ਜਨਤਾ ਪਾਰਟੀ ਕੋਈ ਵਧੀਆ ਕੰਮ ਕਰ ਬੈਠੇ ਤੇ ਭਾਜਪਾ ਮਜ਼ਬੂਤ ਹੋ ਜਾਵੇ। ਪਰ ਅੱਜ ਦੇ ਵਿੱਚ ਜਿਹੜੇ ਹਾਲਾਤ ਨੇ ਉਹ ਕਾਂਗਰਸ ਦੇ ਹੱਕ ਦੇ ਵਿੱਚ ਜਾ ਰਹੇ ਨੇ।
ਤੁਸੀਂ ਹੁਣ ਇੱਥੇ ਨਾ ਦੋ ਗੱਲਾਂ ਕੀਤੀਆਂ ਨੇ। ਇੱਕ ਤਾਂ ਭਾਰਤੀ ਜਨਤਾ ਪਾਰਟੀ ਜਿਹੜੀ ਆ ਇਹ ਵੀ ਮਜ਼ਬੂਤ ਪੰਜਾਬ 'ਚ ਹੋ ਸਕਦੀ ਜੇ ਕੋਈ ਬਹੁਤ ਵੱਡਾ ਕੰਮ ਕਰ ਦੇਵੇ। ਇੱਕ ਆਪਾਂ ਗੱਲ ਕੀਤੀ ਸੀ ਕਿਸਾਨ ਜਿਹੜੇ ਆ ਹਰ ਮੁੱਦੇ ਤੇ ਝੰਡੀਆਂ ਲੈ ਕੇ ਖੜੇ ਹੋ ਜਾਂਦੇ ਨੇ।
ਜੀ ਜੀ।
ਕਿਤੇ ਇਹ ਤਾਂ ਨਹੀਂ ਵੀ ਕਿਸਾਨਾਂ ਨੂੰ ਵੀ ਪਿੱਛੋਂ ਸਿਆਸੀ ਜਿਹੜਾ ਤੌਰ ਤੇ ਪ੍ਰੇਰਿਤ ਕੀਤਾ ਜਾਂਦਾ ਹੋਵੇ?
ਦੇਖੋ, ਲੋਕਾਂ ਦੇ ਵਿੱਚ ਪ੍ਰਭਾਵ ਤਾਂ ਚੱਲਦਾ ਹੀ ਜਾਂਦਾ ਹੈ। ਜਦੋਂ ਹੁਣ ਜਲੰਧਰ ਦੇ ਵਿੱਚ ਚੋਣ ਹੋ ਰਹੀ ਸੀਗੀ ਤਾਂ ਐਨ ਮੌਕੇ ਦੇ ਉੱਤੇ ਕਿਸਾਨਾਂ ਨਾਲ ਸਮਝੌਤਾ ਕਰ, ਮਤਲਬ bhagwantmaan ਨੇ ਕਿਸਾਨਾਂ ਦੇ ਨਾਲ ਮੀਟਿੰਗ ਕੀਤੀ ਤੇ ਉਹਦੇ ਵਿੱਚ ਕਿਹਾ ਕਿ ਜਿਹੜਾ ਉਹ ਸ਼ਹੀਦ ਆ ਉਹਨੂੰ ਮੁਆਵਜ਼ਾ ਦੇ ਰਿਹਾ। ਲੋਕਾਂ ਦੇ ਵਿੱਚ ਪ੍ਰਭਾਵ, ਉਹਦੇ ਪਿੱਛੇ ਕਈ ਲੋਕ ਪ੍ਰਸ਼ਨ ਚਿੰਨ੍ਹ ਲਾ ਰਹੇ ਨੇ ਕਿ ਇਸ ਦੇ ਪਿੱਛੇ ਸਿਆਸਤ ਸੀਗੀ। ਸੋ ਆਪਾਂ ਕਹਿ ਸਕਦੇ ਹਾਂ ਵੀ ਸਿਆਸਤ ਵੀ ਚੱਲਦੀ ਰਹਿੰਦੀ ਹੈ ਇਹੋ ਜਿਹੇ ਕੰਮਾਂ ਦੇ ਵਿੱਚ।
ਸਿਆਸਤ ਵੀ ਚੱਲਦੀ ਰਹਿੰਦੀ ਹੈ। ਜਿਹੜੇ ਧਰਨੇ ਦਿੱਤੇ ਜਾਂਦੇ ਨੇ, ਜੇ ਭਾਵੇਂ ਕੋਈ ਵੀ ਸੰਸਥਾ ਆ, ਭਾਵੇਂ ਕਿਸਾਨ ਯੂਨੀਅਨ ਹੈ ਜਾਂ ਮਜ਼ਦੂਰ ਯੂਨੀਅਨਾਂ ਨੇ, ਇਹਨਾਂ ਦੇ ਪਿੱਛੇ ਜਿਹੜਾ ਸਿਆਸੀ ਹੱਥ ਵੀ ਹੁੰਦੇ ਨੇ। ਤੇ ਨਾਲੋਂ ਨਾਲ ਦਰਸ਼ਨ ਜੀ ਨੇ ਇੱਕ ਗੱਲ ਕਹੀ ਹੈ ਕਿ ਇਸ ਸਮੇਂ ਜਿਹੜਾ ਅੱਜ ਦਾ ਸਮੀਕਰਨ ਨੇ ਉਹਦੇ 'ਚ ਕਾਂਗਰਸ ਸਭ ਤੋਂ ਮਜ਼ਬੂਤ ਨਜ਼ਰ ਆ ਰਹੀ ਹੈ ਔਰ akalidal ਨੂੰ ਸੰਭਲਣ ਲਈ ਅਜੇ ਟਾਈਮ ਲੱਗੇਗਾ, ਔਰ ਭਾਜਪਾ ਵੀ ਅਗਰ ਉਹ ਪੰਜਾਬ ਦੇ ਲੋਕਾਂ ਲਈ ਕੁਝ ਚੰਗਾ ਕਰਦੀ ਹੈ ਤੇ ਭਾਜਪਾ ਦੀ ਵੀ ਇੱਥੇ ਜਿਹੜੀ ਸਥਿਤੀ ਵਧੀਆ ਹੋ ਸਕਦੀ ਹੈ। ਆਉਣ ਵਾਲਾ ਸਮਾਂ ਦੱਸੇਗਾ ਕਿ ਕੌਣ ਕਿੱਥੇ ਖੜਾ ਆ। ਦੋਸਤੋ, ਇਹ ਜਿਹੜੀਆਂ ਅਸੀਂ ਵੀਡੀਓ ਤੁਹਾਨੂੰ ਬਣਾ ਕੇ ਭੇਜਦੇ ਹਾਂ, ਇਹ ਤੁਹਾਨੂੰ ਕਿਵੇਂ ਦੀਆਂ ਲੱਗਦੀਆਂ ਨੇ ਸਾਡੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦੱਸਿਆ ਕਰੋ, ਤਾਂ ਕਿ ਅੱਗੇ ਅਸੀਂ ਬੜੇ ਉਤਸ਼ਾਹਿਤ ਹੋ ਕੇ ਨਵੀਆਂ ਵੀਡੀਓ ਬਣਾ ਸਕੀਏ। ਇਸ ਵੀਡੀਓ ਨੂੰ ਸ਼ੇਅਰ ਵੀ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰਨਾ। ਇਸ ਦੇ ਨਾਲ ਹੀ ਮੈਨੂੰ ਤੇ ਮੇਰੇ ਸਾਥੀ ਦਰਸ਼ਨ ਸਿੰਘ ਦਰਸ਼ਕ ਨੂੰ ਆਗਿਆ ਦਿਓ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।